ਦੀ ਟੀਮ ਮੇਰੇ ਖੱਬੇ ਸੱਜੇ ਪਾਸੇ ਹੈ ਤੇ ਖੱਬੇ ਪਾਸੇ ਟੀਮ ਕਹਿੰਦੇ ਆਓ ਦਿਓਗੜ ਦੀ ਹੈ। ਸਾਹਮਣੇ Kabaddi ਪਾਉਣ ਲਈ ਮੇਰੇ ਵੀਰੋ ਆਓ ਐਕਸ਼ਨ ਪਾਏ ਦੀਪ ਦਬੁਰਜੀ ਵਾਲਾ ਅੱਗੇ ਵੱਲ ਵਧਦਾ ਹੋਇਆ, ਉਰਲੇ ਪਾਸੇ ਵਿੱਕੀ ਲੱਗਿਆ ਹੋਇਆ ਤੇ ਨਾਲ ਮੇਰੇ ਵੀਰੋ ਦਿਓਗੜੀਆ ਨਿੱਕਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਦਾਂ ਦਾ ਹੋਣਾ। ਪਰਲੇ ਪਾਸੇ ਗੋਰਾ ਲੱਗਿਆ ਹੋਇਆ। ਪਹਿਲੀ Kabaddi ਤੇ ਪਹਿਲਾ 1.5 ਨੰਬਰ ਦਾ ਜੱਫਾ ਓਏ ਸੰਧੂਆ, ਪਹਿਲਾ 1.5 ਨੰਬਰ ਦਾ ਜੱਫਾ। ਆਓ ਕਰੀ ਗੱਲ ਕਿਰਾ ਹੁਣ।
ਲਓ ਸਾਹਮਣੇ ਕਿਤੇ ਜੀਤੀ ਮੇਰੇ ਵੀਰੋ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਕਕਰਾਲੇ ਵਾਲਾ ਇਸ ਸਮੇਂ ਜੀਤੀ ਨੌਜਵਾਨ ਖੇਡ ਮੈਦਾਨ ਦੇ ਵਿੱਚ ਵਧਿਆ, ਪਰ ਸਾਹਮਣੇ ਦੇਖਾਂਗੇ ਸੀਲੂ ਦੀ ਟੀਮ ਦੇ ਰੇਡਰ ਨੂੰ ਜੱਫਾ ਲੱਗਿਆ ਇੱਕ ਬੰਨੇ ਪੱਤਰੀ ਵਾਲਾ ਰਾਜਾ, ਦੁਨੀਆ ਦਾ ਮੰਨਿਆ ਪਰਮੰਨਿਆ ਸਟਾਰ। ਆਓ ਦੇਖਦੇ ਆ ਟੱਕਰ ਸਿਰੇ ਦੀ।
ਏ ਪੱਤਰੀ ਵਾਲਾ, ਪੱਤਰੀ ਵਾਲਾ ਰਾਜਾ, ਆਓ ਮਾਂ ਖੇਡ Kabaddi ਦਾ ਬੱਬਰ ਸ਼ੇਰ, ਆਓ ਕਾਲਾ ਧੂਰਕੋਟੀਆ ਸੰਧੂਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਰਾਜਾ ਪੱਤਰੀ ਵਾਲਾ,
ਪਹਿਲੇ ਦੋ ਰੇਡਾਂ ਪਈਆਂ, ਦੋਨੇ ਰੇਡਾਂ ਤੇ ਦੋਨੇ ਪਾਸੇ ਜੱਫੇ ਲਾਗੇ ਤੇ ਹੁਣ ਵੇਖਾਂਗੇ ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਕਾਲੇ ਦੀ ਪਾਈ ਹੋਈ Kabaddi ਤੇ ਵਿੱਕੀ ਵਰਗੇ ਚਾਰ ਬੱਬਰ ਸ਼ੇਰ, ਉਹ ਕਕਰਾਲੇ ਵਾਲਾ ਨਹੀਂ ਰੀਸਾਂ ਕਾਲਾ ਨਹੀਂ ਰੁਕਦਾ। ਅੰਗੜਾ ਰੇਡਰ ਦਾ ਘਣੀਵਾਲ ਦੀ ਧਰਤੀ ਜ਼ਿਲ੍ਹੇ ਪਟਿਆਲੇ ਦੀ, ਜਿਹੜੀ ਧਰਤੀ ਨੇ ਕਾਕੇ ਵਰਗੇ, ਉਹ ਨੀਲੇ ਵਰਗੇ, ਉਹ ਡੀਜ਼ਲ ਵਰਗੇ, ਮਾਂ ਖੇਡ Kabaddi ਦੇ ਜੱਗੇ ਵਰਗੇ ਵੱਡੇ ਮੱਲ ਪੈਦਾ ਕੀਤੇ। ਉਹ ਦੂਜੇ ਪਾਸੇ ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ, ਹਰਿਆਣੇ ਵਾਲਾ ਸ਼ੀਲੂ।
ਆਓ ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ। ਪਹਿਲਾ ਜੱਫਾ ਲੱਗੂਗਾ ਨਹੀਂ, ਪਹਿਲਾ ਜੱਫਾ ਲੱਗੂਗਾ ਨਹੀਂ, ਬੱਲੇ ਬੱਲੇ ਹੋਊ ਕਿ ਨਹੀਂ? ਕਿਵੇਂ ਲੱਗਿਆ? ਆਓ ਦੇਖੋ ਸੀਲੂ, ਆਓ ਮਾਰ ਦੇਗਾ, ਕਿੰਨਾ ਪਿਆਰ ਕਰਦੀ ਆ ਦੁਨੀਆ ਤੈਨੂੰ, ਮਾਰ ਦੇਗਾ ਸੀਲੂ।
ਸਾਡੇ ਹੈਲੋ ਸਾਡੇ ਰਾਮ ਕੈਨੇਡਾ ਵੱਲੋਂ 500 ਰੁਪਿਆ ਸੀਲੂ ਦੇ ਜੱਫੇ ਦਾ। ਹੁਣ ਤਾਂ ਸਵਰਨਿਆ ਸੱਥਾਂ ਦਰਵਾਜ਼ਿਆਂ ਤੇ ਗੱਲਾਂ ਚੱਲ ਪਈਆਂ। ਸੀਲੂ ਦੇ ਪਿੰਡ ਵਗ ਜਾਓ, ਜੇ ਕਿਸੇ ਨੇ ਜੀਪ ਲੈਣੀ ਹੈ ਸੀਲੂ ਦੇ ਪਿੰਡ ਵਗ ਜਾਓ, ਕਿਸੇ ਮੰਡੀ ਤੇ ਜਾਣ ਦੀ ਲੋੜ ਨਹੀਂ। ਮੋਟਰਸਾਈਕਲ ਲੈਣਾ ਸੀਲੂ ਦੇ ਪਿੰਡ ਵਗ ਜਾਓ। ਇਧਰੋਂ ਵੀ ਨਿੱਕਾ ਦਿਓਗੜੀਆ ਹੋ ਪੁੱਠੀ ਪਾ ਗਿਆ, ਅੰਕ ਆਪਣੀ ਟੀਮ ਲਈ ਜੋੜ ਗਿਆ।
ਮਨਪ੍ਰੀਤ USA, Manpreet USA ਤੇ ਹਰਪ੍ਰੀਤ ਘੋੜੀਏ ਵੱਲੋਂ 1100 ਦਾ ਜੱਫਾ ਸੀਲੂ ਦਾ, ਫੜਾ ਦੇ ਜੀ ਉਤਰੀ, ਬੜੀ ਮਿਹਰਬਾਨੀ, ਧੰਨਵਾਦ ਹੈ।
ਸਾਹਮਣੇ ਰਾਵਣਾ
ਇੱਕ ਸੀਲੂ ਦੀ ਗੱਲ ਕਰਨੀ ਵੀ ਸੀਲੂ ਦੀ ਉਮਰ ਹੈ ਜਿਹੜੀ 19-20 ਕੁ ਸਾਲ ਦੀ ਹੈ। ਕਹਿੰਦੇ ਭਰਾ ਦੱਸਦਾ ਜਦੋਂ ਨਿਊਜ਼ੀਲੈਂਡ ਖੇਡਣ ਗਿਆ, ਆਹ ਮੁੰਡੇ ਨੇ ਟੌਫੀਆਂ ਬੜੀਆਂ ਖਾਧੀਆਂ ਬੱਚਿਆਂ ਵਾਂਗੂ। ਕਹਿੰਦੇ ਵੀ ਟੌਫੀਆਂ ਬੜੀਆਂ ਖਾਂਦਾ ਸੀਲੂ, ਇੱਕ ਵੱਖਰਾ ਅੰਦਾਜ਼ ਹੈ ਔਰ ਸੀਲੂ ਦਾ ਵੱਖਰਾ ਸੁਭਾਅ ਹੈ, ਬੱਚਿਆਂ ਵਾਲਾ ਸੁਭਾਅ, ਪਰ ਜਾਫੀ ਵੱਡਾ ਖੇਡ Kabaddi ਦਾ ਮੇਰੇ ਵੀਰੋ। ਇਸ ਸਮੇਂ ਪਈ ਹੋਈ ਰੇਡ, ਹੁਣ ਦੇਖਾਂਗੇ ਕੌਣ।
ਇਹ ਫੈਸਲਾ ਡਬਲ ਟੱਚ ਦਾ। ਅਗਲਾ ਮੈਚ ਆ ਜਿਹੜਾ ਸ਼ੂਸ਼ਕ ਤੇ
ਲਵੀ ਸੰਧੂਆ ਇੱਕ ਨੋਟ ਕਰ ਲੈਣ ਸਾਰੀਆਂ ਟੀਮਾਂ, 11.5 ਤੇ 12 ਪੁਆਇੰਟ ਹੋਣਗੇ ਹਰ ਮੈਚ ਦੇ। ਕਿਸੇ ਵੀ ਟੀਮ ਨੂੰ ਨਾ ਕੋਈ ਪੁਆਇੰਟ ਘੱਟ ਦਿੱਤਾ ਜਾਵੇ, ਨਾ ਵੱਧ ਦਿੱਤਾ ਜਾਊਗਾ।
ਸ਼ੂਸ਼ਕ ਤੇ ਬੁੱਟਰ, ਇਹ ਟੀਮਾਂ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਐਕਸ਼ਨ ਬੁਆਏ ਮੇਰੇ ਵੀਰੋ, Kabaddi ਪਾਉਣ ਦੇ ਲਈ ਦੀਪ ਦਬੁਰਜੀ ਵਾਲਾ, ਅੰਮ੍ਰਿਤਸਰ ਦੀ ਗੋਦੀ ਦੇ ਵਿੱਚ ਵਸਿਆ ਪਿੰਡ ਹੈ ਕਿ ਅੰਮ੍ਰਿਤਸਰ ਵੱਲ ਜਾਂਦੇ ਰਹੀਓ, ਜਾਣਾ ਗੁਰੂਦੁਆਰੇ ਬਈ, ਹਰੀ ਮੰਦਰ ਦੇ ਦਰਸ਼ਨ ਕਰਕੇ ਟੁੱਟ ਜਾਂਦੇ ਦੁੱਖ ਸਾਰੇ ਵੀ। ਇਹ ਮੈਂ ਕਿਉਂ ਆਖਿਆ ਕਿ ਪੁਰਾਣੀਆਂ ਚੀਜ਼ਾਂ ਜਿਹੜੇ ਜਿਹੜੇ ਫੋੜ ਜੇ ਕਿਸੇ ਨੇ ਲੈਣਾ, ਨਵਾਂ ਫੋੜ ਨਹੀਂ ਆਉਂਦਾ। ਬੰਟੀ ਮੁਨਸੀ ਸਾਡੇ ਪਿੰਡ ਵਾਲਾ ਕਹਿੰਦਾ ਮੈਂ ਫੋੜ ਲੈਣਾ ਹੈ। ਸਾਡੇ ਪਿੰਡ ਵਾਲਾ ਪਿਆਰਾ ਕਹਿੰਦਾ ਐ ਕਰ, ਸੀਲੂ ਦੇ ਪਿੰਡ ਵਗ ਜਾ, ਉੱਥੋਂ ਜਿੰਨੇ ਮਰਜ਼ੀ ਲੈ ਆਈ, ਆ ਜਾ ਉੱਥੇ ਹੀ ਕਿਰਾ।
ਆਓ ਕਹਿੰਦੇ ਮੁੰਡੇ ਨੇ ਏਜੰਸੀ ਖੋਲਣ ਵਾਲੀ ਗੱਲ ਕਰ ਦਿੱਤੀ ਆ ਘਰੇ ਮੋਟਰਸਾਈਕਲ, ਟਰੈਕਟਰਾਂ, ਜੀਪਾਂ ਦੀ। ਆ ਪੱਤਰੀ ਵਾਲਾ ਰਾਜਾ ਹੈ, ਹੁਣ ਜੱਫਾ ਲਾ ਕੇ ਚੋਬਰ ਨੂੰ ਪੱਧਰ ਕਰੂ ਕਿ ਨਹੀਂ? ਆਓ ਕਹਿੰਦੇ ਬੜੇ ਚੀੜੇ ਹੱਥ ਹੈ ਚੋਬਰ ਦੇ, ਇਹ ਤੋਂ ਬਚਣਾ ਵੀ ਔਖਾ ਹੈ। ਹੁਣ ਜੀਤੀ ਤੇ ਰਾਜੇ ਦੇ ਦਰਮਿਆਨ ਬਾਓ ਜੀਤੀ।
Harvinder Gill USA, Tajinder Gill, Parminder Gill, Harpreet Gill Canada, Anoop Toor ਸਾਡਾ ਭਰਾ, 1000 ਸੀਲੂ ਦੇ ਜੱਫੇ ਦਾ ਇਹਨਾਂ ਭਰਾਵਾਂ ਵੱਲੋਂ ਹੋਣਾ ਹੈ। ਕਾਲੇ ਦੀ ਪਈ ਹੋਈ Kabaddi.
ਆਹ ਧੂੜਕੋਟ ਵਾਲੇ ਕਾਲੇ ਦੀ Kabaddi, ਦੂਸਰੇ ਬੰਨੇ ਵਿੱਕੀ ਹੈ ਮੇਰੇ ਵੀਰੋ। ਸਮੇਂ ਜੌਗੜ ਵਾਲਾ ਜਿਹਨੇ ਟਰਾਈ ਕੀਤੀ ਹੈ। ਕਹਿੰਦੇ ਧਨੌਲੇ ਵਾਲੇ ਕਾਲੇ ਨੇ ਪਹਿਲੀਆਂ ਚ ਸਿਰਾ ਕਰਵਾਇਆ ਤੇ ਅੱਜ ਵੀ ਕਰਵਾ ਰਿਹਾ ਹੈ। ਕਾਲੇ ਧਨੌਲੇ ਤੋਂ ਬਾਅਦ ਆਹ ਕਾਲਾ ਉੱਠਿਆ ਮੇਰੇ ਵੀ, ਉਹ ਇਹਦੇ ਵਿੱਚ ਵੀ ਕਹਿੰਦੇ ਕਰੋੜਾਂ ਦੀ Kabaddi ਛਿਪੀ ਆ ਨੌਜਵਾਨ ਦੇ ਪਿੰਡੇ 'ਚ। ਪਰ ਸੀਲੂ, ਆਓ ਸ਼ੀਲੂ,
1000, 1000, 500, 600, 700, 800, 900, 1000, 1000।
ਸ਼ੀਲੂ ਸ਼ੋਰਾ ਹਰਿਆਣੇ ਕਾ, ਸ਼ੋਰਾ ਹਰਿਆਣੇ ਕਾ।
ਆਓ ਚੱਲਿਆ ਦੀਪ ਦਬੁਰਜੀ ਵਾਲਾ Kabaddi ਪਾਉਣ ਦੇ ਲਈ ਮੇਰੇ ਵੀਰੋ। ਦਰਸ਼ਕਾਂ ਨੇ ਲੋਈਆਂ ਘੁਮਾਈਆਂ, ਆਓ ਦਰਸ਼ਕਾਂ ਨੇ ਜਾਕਟਾਂ ਘੁਮਾਈਆਂ। ਆਓ ਵੇਖਾਂਗੇ ਐਕਸ਼ਨ ਬਾਈ ਦੀ ਪਾਈ ਹੋਈ Kabaddi. ਇਹ ਬੱਬਰ ਸ਼ੇਰ ਨੇ ਆਸਟ੍ਰੇਲੀਆ ਦੀ ਧਰਤੀ ਤੇ ਵੀ ਬੱਲੇ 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 ਕਰਵਾਈ ਮੇਰੇ ਵੀਰੋ। ਆ ਕਿਹੜਾ ਦੀਪ ਦਬੁਰਜੀ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ। ਹੁਣ 1000 ਲੱਗ ਗਿਆ ਹਰ ਇੱਕ ਜੱਫੇ ਦਾ। ਤੇ ਮੇਰੇ ਵੀਰੋ, ਹਰਿਆਣੇ ਵਾਲਾ ਕਹਿੰਦਾ ਅਰੇ ਆਨੇ ਦੇ ਭਾਈ।
आओ आने दे भाई, हर जफ्फे का सीलू 1100 मिलेगा भाई। पहले मैच भी माया लगनी शुरू हो गई है। अभी कमाल करो, अभी जफ्फे लगाओ, अभी संगत को खुश करो।
ਤੇ ਇਧਰੋਂ ਸਵਰਨਿਆ, ਇਧਰੋਂ ਆਓ 1000, 800,
ਨਵੀਂ ਜਿਹੜੇ ਵਾਧੂ ਹੈ ਬਹਿ ਜਾਓ, ਬੇਨਤੀ ਹੈ। ਆਓ ਲੱਗ ਗਿਆ 1100, 1100 ਲੰਘ ਗਿਆ,
ਆਓ ਨਿਕਲ ਗਿਆ। ਤੇ ਉਧਰੋਂ ਕਹਿੰਦੇ 15,000 ਦਰਸ਼ਕ ਜਿਹੜਾ ਸਵਰਨਿਆ Kabaddi365.com ਤੇ ਜੁੜ ਗਿਆ ਹੈ, 365.com ਤੇ ਜੁੜ ਗਿਆ ਹੈ। ਸ਼ੁਰੂਆਤ ਹੋ ਗਈ ਹੈ, ਲੱਖਾਂ ਤੋਂ ਗਿਣਤੀ ਵਧੂਗੀ। ਸਾਹਮਣੇ ਕਾਲਾ Kabaddi ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿੱਦਾਂ ਦਾ ਹੋਣਾ ਹੈ। ਉਹ ਇੱਕ ਪਾਸੇ ਵਿੱਕੀ, ਪਰ ਅੰਕੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਚਲੋ ਜਵਾਨਾ ਪਾ Kabaddi. ਲੈ ਵੀ ਸੀਲੂਆ 1100, 1100 ਦੇ ਮਾਣ ਹੋਣਗੇ। ਪਰਲੇ ਪਾਸੇ ਰਾਜਾ ਪੱਧਰੀ ਵਾਲਾ ਖੜਾ ਹੈ। ਵਿਚਕਾਰ ਮੇਰੇ ਵੀਰੋ ਮੁੰਡੇ ਦੇ ਮੋਢੇ ਤੇ ਪੱਟਾ ਗੱਗੂ ਹੈ ਤੇ ਨਾਲ ਮੇਰੇ ਵੀਰੋ ਆ ਰਮਣਾ, ਦੋਨੇ ਜਾਫੀ ਮਾਂ ਖੇਡ Kabaddi ਦੇ, ਉਹ ਵੀ ਘੈਂਟ ਹੈ। ਤੇ ਇੱਕ ਪਾਸੇ ਰਮਣਾ ਤੇ ਦੂਜੇ ਪਾਸੇ ਦਿਓਗੜੀਆ, ਅੰਕ ਆਪਣੀ ਟੀਮ ਲਈ ਜੋੜ ਗਿਆ ਹੈ। ਬੁੱਟਰ ਤੇ ਸ਼ੂਸ਼ਕ, ਇਹ ਟੀਮਾਂ ਗਰਾਊਂਡ ਦੇ ਲਾਗੇ ਰਹੋ।
ਆ ਦਬੁਰਜੀ ਵਾਲਾ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ, ਐਕਸ਼ਨ ਬॉय ਆ ਗਿਆ। ਜਦੋਂ ਮੂਡ ਚ ਹੁੰਦਾ ਸੰਧੂਆ, ਆ ਗਾਣੇ ਵੀ ਬੜੇ ਸੋਹਣੇ ਗਾਉਂਦਾ ਹੈ, ਇਹ ਗੀਤ ਵੀ ਬੜੇ ਸੋਹਣੇ ਗਾਉਂਦਾ ਹੈ। ਇਹ ਦਬੁਰਜੀ ਵਾਲਾ ਦੀਪ Kabaddi ਦਾ ਟੌਪਰ ਖਿਡਾਰੀ ਮੇਰੇ ਵੀਰੋ, ਦੁਨੀਆ ਦੇ ਹਰ ਮੁਲਕ 'ਚ ਖੇਡਦਾ ਹੈ।
ਲੈ ਵੀ ਸਵਰਨਿਆ, ਸਵਰਨਿਆ ਜਦੋਂ Kabaddi ਦਾ ਮਹਾਨ ਖਿਡਾਰੀ ਸੰਧੂਆਂ ਦਾ ਮੁੰਡਾ ਇਹ ਧਰਤੀ ਦੇ ਤਾਰਿਆਂ ਚੋਂ ਟੁੱਟ ਕੇ ਅੰਬਰਾਂ ਦੇ ਤਾਰਿਆਂ ਦੇ ਵਿੱਚ ਜੜਿਆ ਗਿਆ, ਉਸ ਤੋਂ ਬਾਅਦ ਖਿਡਾਰੀਆਂ ਦੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਸਹਿਮ ਹੋਇਆ। ਪਰ ਮੇਰੇ ਵੀਰੋ ਉਹ ਸਹਿਮ ਜਿਹੜਾ ਨਿਕਲਿਆ ਠਾਠਾਂ ਮਾਰਦਾ ਇਕੱਠ ਹੈ। ਜਿਹੜੇ ਜਿਹੜੇ ਸੰਦੀਪ ਸੰਧੂ ਨੰਗਲੰਬੀਆਂ ਦੀ ਸੋਚ ਨੂੰ, ਉਹਦੀ ਖੇਡ ਨੂੰ ਪਿਆਰ ਕਰਦੇ ਨੇ, ਜਿਹੜੇ ਕਹਿੰਦੇ ਨੇ ਇਨਸਾਫ ਮਿਲੇ, ਤਾੜੀ ਮਾਰ ਦਿਓ ਕੱਢ ਕੇ ਜ਼ੋਰਦਾਰ ਮੇਰੇ ਵੀਰੋ, ਤਾੜੀ ਮਾਰ ਦਿਓ। ਅੱਜ ਸੰਦੀਪ ਸਾਡੇ 'ਚ ਨਹੀਂ ਹੈਗਾ, ਉਹਦੀਆਂ ਯਾਦਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਸਾਡੇ ਦਿਲਾਂ ਨੂੰ ਰਵਾਉਂਦੀਆਂ ਨੇ। ਜਿੰਨਾ ਚਿਰ ਧਰਤੀ ਦੇ ਇਨਸਾਨਾਂ ਦਾ ਵਾਸਾ ਰਹਿਣਾ, ਓਨਾ ਚਿਰ Kabaddi ਨੇ ਚੱਲਣਾ, ਓਨਾ ਚਿਰ ਸੰਦੀਪ ਸੰਧੂ ਨੰਗਲੰਬੀਆਂ ਦਾ ਨਾਂ ਇਹਨਾਂ ਗਰਾਊਂਡਾਂ ਦੇ ਵਿੱਚ ਗੂੰਜਣਾ। ਉਹ ਸੰਧੂਆ ਇਹਨਾਂ ਗਰਾਊਂਡਾਂ ਦੇ ਵਿੱਚ ਗੂੰਜਣਾ।
ਆਓ ਗਰਾਊਂਡਾਂ ਤੇ ਸੰਦੀਪ ਸੰਧੂ ਗਲੇਡੀਏਟਰ ਦਾ ਨਾਂ ਗੂੰਜਦਾ ਰਹੇਗਾ ਜਦੋਂ ਤੱਕ Kabaddi ਰਹਿਣੀ ਹੈ। ਸੰਦੀਪ ਦਾ ਨਾਂ ਆਓ ਸਾਡੇ ਦਿਲਾਂ 'ਚ ਸਦਾ ਰਹਿਣਾ ਹੈ, ਆਓ Kabaddi ਨਾਲ ਸਦਾ ਰਹਿਣਾ ਹੈ।
ਜਿਹੜੇ ਸਵਰਨ ਜਿਹੜੇ ਗਰਾਊਂਡ 'ਚ ਵਾਧੂ ਨੇ, ਬੇਨਤੀ ਆ ਬਹਿ ਜਾਓ, ਬਾਹਰੇ ਸਾਈਡ ਤੇ ਹੋ ਜਾਓ, ਹੱਥ ਬੰਨ੍ਹ ਕੇ ਬੇਨਤੀ ਹੈ। ਦਿੱਕਤ ਆਉਂਦੀ ਆ ਦਰਸ਼ਕਾਂ ਨੂੰ ਵੇਖਣ ਦੇ ਲਈ, ਫਿਰ ਕਮੇਟੀ ਵਾਲੇ ਆਉਣਗੇ, ਉਹ ਕਹਿਣਗੇ, ਫਿਰ ਤੁਸੀਂ ਕਹੋਗੇ ਸਾਨੂੰ ਕਮੇਟੀ ਨੇ ਬਾਹਰੇ ਕੱਢਤਾ। ਤੁਹਾਡੇ ਚਰਨਾਂ 'ਚ ਹੀ ਬੇਨਤੀ ਕਰਦਾ ਮੈਂ, ਤੁਹਾਡੇ ਚਰਨਾਂ 'ਚ ਹੀ ਬੇਨਤੀ ਕਰਦਾ।
ਲਓ ਸਾਹਮਣੇ ਦਬੁਰਜੀ ਵਾਲਾ ਦੀਪ ਫੇਰ ਮੇਰੇ ਵੀ ਉਸ ਸਮੇਂ Kabaddi ਪਾ ਰਿਹਾ। ਇੱਕ ਬੰਨੇ ਦਿਓਗੜ ਦੀ ਧਰਤੀ ਦਾ ਵਿੱਕੀ ਔਰ ਦੂਸਰੇ ਬੰਨੇ ਗਿੱਦੜ ਪਿੰਡੀ ਪਿੰਡ ਹੈ, ਗੋਰਾ ਗਿੱਦੜ ਪਿੰਡੀ ਵਾਲਾ ਵੀ ਅੱਜ ਖੜਾਇਆ ਨੌਜਵਾਨਾਂ ਨੇ, ਪਰ ਦਬੁਰਜੀ ਵਾਲੇ ਨੇ ਆਓ ਉਂਗਲ ਖੜੀ ਕੀਤੀ ਆ। ਅਗਲੇ ਮੈਚਾਂ 'ਚ ਐਕਸ਼ਨ ਹੋਣੇ ਆ। ਲਵੀ ਜਿਹੜਾ ਲੇਟ।